ਮਜੀਠਾ ਹਲਕੇ ਦੇ ਇੱਕ ਪਿੰਡ ਵਿੱਚ ਇੱਕ ਅਜਿਹਾ ਸਕੂਲ ਹੈ ਜੋ ਪਿਛਲੇ ਕਰੀਬ 3 ਸਾਲਾਂ ਤੋਂ ਸਿਰਫ ਕਾਗਜ਼ਾਂ ਵਿੱਚ ਹੀ ਚੱਲ ਰਿਹਾ ਹੈ। ਨਾ ਤਾਂ ਸਕੂਲ ਵਿੱਚ ਕੋਈ ਬੱਚਾ ਹੈ ਅਤੇ ਨਾ ਹੀ ਸਕੂਲ ਵਿੱਚ ਕੋਈ ਅਧਿਆਪਕ ਹੈ, ਪਰ ਫਿਰ ਵੀ ਸਰਕਾਰ ਵੱਲੋਂ ਸਕੂਲ ਨੂੰ ਬਾਕੀ ਸਕੂਲਾਂ ਵਾਂਗ ਗ੍ਰਾਂਟਾਂ ਆ ਰਹੀਆਂ ਹਨ। ਇਹ ਸਾਰੇ ਮਸਲੇ ਨੂੰ ਲੈ ਕੇ ਪਿੰਡ ਦੀ ਪੰਚਾਇਤ ਅਤੇ ਸਰਪੰਚ ਵੱਲੋਂ ਸਿੱਖਿਆ ਵਿਭਾਗ ਤੇ ਸਵਾਲ ਚੁੱਕੇ ਜਾ ਰਹੇ ਹਨ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੀ ਗੱਲ ਕਰ ਰਹੀ ਹੈ, ਉੱਥੇ ਹੀ ਹਲਕਾ ਮਜੀਠਾ ਦੇ ਪਿੰਡ ਸਰਹਾਲਾ ਵਿੱਚ ਇੱਕ ਅਜਿਹਾ ਸਕੂਲ ਹੈ ਜੋ ਪਿਛਲੇ ਕਰੀਬ 3 ਸਾਲਾਂ ਤੋਂ ਸਿਰਫ ਕਾਗਜ਼ਾਂ ਵਿੱਚ ਹੀ ਚੱਲ ਰਿਹਾ ਹੈ। ਸਰਕਾਰ ਵੱਲੋਂ ਲਗਾਤਾਰ ਗ੍ਰਾਂਟ ਭੇਜੀ ਜਾ ਰਹੀ ਹੈ। ਮਿਡ ਡੇ ਮੀਲ ਸਮੇਤ ਹੋਰ ਵੀ ਖਰਚੇ ਸਰਕਾਰ ਵੱਲੋਂ ਸਕੂਲ ਲਈ ਦਿੱਤੇ ਜਾ ਰਹੇ ਹਨ, ਪਰ ਸਕੂਲ ਵਿੱਚ ਨਾ ਤਾਂ ਕੋਈ ਬੱਚਾ ਹੈ ਅਤੇ ਨਾ ਹੀ ਅਧਿਆਪਕ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਹੁਣ ਤਾਂ ਸਕੂਲ ਦਾ ਸਮਾਨ ਵੀ ਚੋਰੀ ਹੋਣਾ ਸ਼ੁਰੂ ਹੋ ਚੁੱਕਾ ਹੈ। ਪੰਚਾਇਤ ਅਤੇ ਸਰਪੰਚ ਨੇ ਸਰਕਾਰ ਤੋਂ ਇਸ ਸਕੂਲ ਵੱਲ ਧਿਆਨ ਦੇਣ ਦੀ ਮੰਗ ਕੀਤੀ ਹੈ।
ਆਉਂਦਾ ਨਹੀਂ ਸਕੂਲ, ਆਇਆ ਤੇ ਮਿੰਟ ਦੇ ਕੇ ਨੱਠ ਗਿਆ ਤੇ ਹੁਣ ਸਕੂਲ ਇੱਥੇ ਕੀ ਚੱਲਣਾ ਹੈ?
ਇਹ ਕਿੰਨੀ ਦੇਰ ਤੋਂ ਇਦਾਂ ਕਰਦੇ ਪਿੰਡ 'ਚ?
ਮੇਰਾ 3-4 ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ ਤੇ ਕੀ ਕਰਨਾ?
ਕਿੰਨੇ ਕਿੰਨੇ ਟੀਚਰ ਆਉਂਦੇ ਨੇ?
ਕੋਈ ਵੀ ਨਹੀਂ ਆਉਂਦਾ। ਆਉਂਦਾ ਕਿਹੜਾ ਇੱਥੇ?
ਹਾਂਜੀ।
ਹਾਂ,
ਜਿਹੜਾ ਆਉਂਦਾ ਜੇ ਚੱਲ ਜਾਂਦਾ, ਕੌਣ ਹੈ ਉਹ, ਕੀ ਨਾਂ ਉਹਦਾ?
ਤੇ ਮਾਸਟਰ ਹੀ ਆ, ਨਾਂ ਦਾ ਹੁਣ ਮੈਨੂੰ ਕੀ ਪਤਾ ਨਾਂ ਕੀ ਉਹਦਾ।
ਬੱਚੇ ਵੀ ਆਉਂਦੇ ਸਕੂਲ ਚ ਕਿ ਨਹੀਂ?
ਤੇ ਬੱਚੇ ਮਾਸਟਰ ਬਹੁਤ ਬੱਚੇ ਆਉਣਗੇ ਕਿ ਬੱਚੇ ਕਿੱਥੋਂ ਆਉਣੇ? ਦੱਸੋ ਤੁਸੀਂ ਆਪ ਸਿਆਣੇ ਜੋ।
ਕੀ ਇਹਦੇ ਸਕੂਲ ਦੀ ਕੋਈ ਕਮੇਟੀ ਵੀ ਬਣੀ ਆ?
ਕਮੇਟੀ ਬਹਿੰਦਾ ਤੇ ਕਮੇਟੀ ਬਣਨੀ ਕਿ ਪਹਿਲਾਂ ਕਿੱਥੋਂ ਬਣ ਜਾਣੀ? ਮਾਸਟਰ ਬਵੇ, ਬੰਦੇ ਨੂੰ ਸਲਾਹ ਦੇਵੇ ਵੀ ਆਓ ਕਮੇਟੀ ਬਣਾਉਣੀ, ਫੇਰ ਹੀ ਬਣਨੀ।
ਹੁਣ ਕੀ ਮੰਗ ਕਰਦੇ ਹੋ?
ਤੇ ਹਮ ਕੋਈ ਚੰਗਾ ਟੀਚਰ ਮਿਲੇ, ਉਹ ਮੰਗ ਕਾਹਦੀ ਕਰਨੀ ਜੀ? ਹਾਂ, ਆਪੇ ਕਮੇਟੀ ਬਣ ਜੂ।
ਪ੍ਰਬੰਧਕਾਂ ਬਾਰੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਕੂਲ ਕਾਗਜ਼ਾਂ 'ਚ ਚੱਲਣ ਡਿਆ ਵਾ, ਕੋਈ ਇੱਥੇ ਟੀਚਰ ਨਹੀਂ ਹੈਗਾ, ਕੋਈ ਇੱਥੇ ਹੁਣ ਬੱਚਾ ਨਹੀਂ ਹੈਗਾ। ਜੇ ਆਪਾਂ ਬੱਚੇ ਦੀ ਗੱਲ ਕਰੀਏ ਤਾਂ ਟੀਚਰ ਮਿਹਨਤ ਕਰੇ, ਬੱਚੇ ਆਉਂਦੇ ਆ।
ਇਹ ਕਿੰਨੀ ਦੇਰ ਤੋਂ ਬੰਦ ਆ ਜੀ ਸਕੂਲ?
ਇਹਨੂੰ 3-4 ਸਾਲ ਹੋ ਗਿਆ ਜੀ ਬੰਦ ਪਿਆ ਵਾ। ਹਾਂਜੀ।
ਤੇ ਫਿਰ ਕਿਵੇਂ ਪਤਾ ਲੱਗਾ ਜੀ ਆਪ ਜੀ ਨੂੰ ਕਿ ਸਕੂਲ ਚਾਲੂ ਹੈ?
ਮੈਂ ਚੰਡੀਗੜ੍ਹ ਗਿਆ ਸੀ, ਉੱਥੇ ਮੈਨੂੰ ਪਤਾ ਲੱਗਾ ਵੀ ਸਾਡੇ ਪਿੰਡ ਦਾ ਸਕੂਲ ਕਾਗਜ਼ਾਂ 'ਚ ਚੱਲਦਾ ਵਾ, ਅਸੀਂ ਇਹਨੇ ਸ਼ਾਇਦ ਬੰਦ ਆ। ਫਿਰ ਅਸੀਂ ਆਣ ਕੇ ਇੱਥੇ ਪੈਰਵਾਈ ਕੀਤੀ, ਪਤਾ ਲੱਗਾ ਕਿ ਮਾਸਟਰ ਇੱਥੇ ਹੁੰਦਾ ਵਾ, ਪਰ ਸਾਨੂੰ ਮਾਸਟਰ ਮਿਲਿਆ ਤੱਕ ਨਹੀਂ। ਜੇ ਫੋਨ ਤੇ ਕਨੈਕਟ ਕੀਤਾ ਗਾੜੀਆਂ ਉਹਨੇ BO ਸਾਹਿਬ ਦਾ ਨੰਬਰ ਦੇ ਦਿੱਤਾ ਜਤਿੰਦਰ ਸਿੰਘ ਦਾ, ਉਹਨਾਂ ਨਾਲ ਗੱਲ ਕਰੀ ਤੇ ਉਹ ਗਾੜੀਆਂ ਬਹੁਤ ਹੀ ਔਖੇ ਸੁਭਾਅ ਨਾਲ ਗੱਲਾਂ ਕਰਦੇ ਆ ਜੀ। ਜੋ ਅਸੀਂ ਕਰਨਾ ਅਸੀਂ ਕਰ ਲਿਆ, ਜੋ ਤੁਸੀਂ ਕਰਨਾ ਉਹ ਤੁਸੀਂ ਕਰੋ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਇਹੋ ਕਰਦੇ ਵੀ ਸਾਡੇ ਪਿੰਡ ਦੇ ਜੋ ਵੀ ਪੈਸਾ ਆਇਆ ਵਾ, ਗ੍ਰਾਂਟ ਆਈ ਆ, ਸਾਰੇ ਦਾ ਪਾਈ ਪਾਈ ਹਿਸਾਬ ਹੋਣਾ ਚਾਹੀਦਾ ਜੀ। ਟੀਚਰ ਵਧੀਆ ਹੋਵੇ ਸਕੂਲ ਦਾ, ਸਕੂਲ ਚੱਲ ਸਕਦਾ ਜੀ। ਇੱਥੇ ਕਿਹੜੀ ਬੱਚਿਆਂ ਦੀ ਕਮੀ ਨਹੀਂ ਆ, ਕੋਈ ਲੈਣੀ ਨਹੀਂ, ਬਿਲਕੁਲ ਵਧੀਆ ਵਾ, ਪਰ ਇਹ ਸਟਾਫ ਹੀ ਇੱਥੇ ਬਿਲਕੁਲ ਨਿਕੰਮਾ ਜੀ। ਮੈਂ ਇਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਜੀ, ਮਾਸਟਰ ਜਿਹੜਾ ਇੱਥੇ ਪਹਿਲਾਂ ਬਦਲਿਆ ਵਾ। ਮਾਸਟਰ ਵੇਖੋ ਜੀ ਬਦਲਤਾ ਜੀ ਉਹਨਾਂ ਨੇ ਇੱਥੋਂ।
ਸਾਡਾ ਐਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ, ਬੀਓ ਤੇ। ਜੋ ਜਤਿੰਦਰ ਸਿੰਘ ਬੀਓ ਵਾ, ਉਸ ਦੇ ਨਾਲ ਸਾਬਕਾ ਸਰਪੰਚ ਜਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਵਾ ਕਿੱਥੇ ਖਰਚ ਕੀਤਾ। ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਹੀ ਕਰ ਲਿਆ, ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ।
ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਨੂੰ ਬੇਨਤੀ ਕਰਦੇ ਹਾਂ, ਸਾਡੇ ਹਲਕਾ ਇੰਚਾਰਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਵੇ।
ਜ਼ਿਲ੍ਹੇ ਦਫ਼ਤਰ ਦਾ ਰਿਕਾਰਡ ਵਾਚਣ ਤੇ ਪਾਇਆ ਗਿਆ ਕਿ ਪਿਛਲੇ ਸੈਸ਼ਨ ਦਾ ਜੋ ਡਾਟਾ ਉਹਨਾਂ ਨੇ ਭੇਜਿਆ, ਚਾਰ ਬੱਚੇ ਉੱਥੇ ਮੌਜੂਦ ਸਨ, ਪਰ ਇਸ ਸੈਸ਼ਨ ਵਿੱਚ ਬੀਪੀਓ ਮਜੀਠਾ ਵੱਲੋਂ ਸੂਚਨਾ ਭੇਜੀ ਗਈ ਕਿ ਇਨਰੋਲਮੈਂਟ ਬਿਲਕੁਲ ਜ਼ੀਰੋ ਹੈ ਜੀ। ਸੋ ਇਸ ਸੰਬੰਧੀ ਅਸੀਂ ਸਕੂਲ ਦਾ ਬਲਾਕ ਵੱਲੋਂ ਅੱਜ ਪਿਛਲੇ 2 ਸਾਲਾਂ ਦਾ ਰਿਕਾਰਡ ਮੰਗਵਾ ਲਿਆ ਔਰ ਰਿਕਾਰਡ ਆਉਣ ਦੇ ਉੱਤੇ ਗ੍ਰਾਂਟਾਂ ਦੀ ਜਿਹੜੀ ਵਰਤੋਂ ਹੋਈ ਹੈ, ਉਹਦੀ ਪੂਰੀ ਇਨਕੁਆਇਰੀ ਕਰਵਾ ਲਈ ਜਾਏਗੀ। ਇਹ ਤੁਰੰਤ ਹੀ ਕੱਲ੍ਹ ਹੀ ਆਪਾਂ ਉਹਨਾਂ ਤੇ ਟੀਮ ਭੇਜਾਂਗੇ, ਜਿਹੜਾ ਕਿ ਇਲਾਕਾ ਨਿਵਾਸੀਆਂ ਦੇ ਨਾਲ ਸਾਰਾ ਰਾਬਤਾ ਕਾਇਮ ਕਰੇਗੀ ਔਰ ਬੱਚਿਆਂ ਨੂੰ ਉਤਸ਼ਾਹਿਤ ਕਰੇਗੀ ਕਿ ਸਰਕਾਰ ਵੱਲੋਂ ਜੋ ਅੱਛੀਆਂ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹਦਾ ਫਾਇਦਾ ਉਠਾ ਕੇ ਬੱਚਿਆਂ ਦਾ ਦਾਖਲਾ ਕਰਵਾਇਆ ਜਾਏ।